ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ, ਖਾਸ ਤੌਰ ਤੇ ਕਿਸਾਨਾਂ ਦੇ ਲਈ ਜਿਹੜੇ ਕਣਕ ਦੀ ਬਿਜਾਈ ਕਰਨਾ ਚਾਹੁੰਦੇ ਨੇ, ਕਿਉਂਕਿ ਮੌਸਮ ਜਿਹੜਾ ਏ ਉਹ ਕਾਫੀ ਜ਼ਿਆਦਾ ਰੰਗ ਬਦਲਦਾ ਹੋਇਆ ਦਿਖਾਈ ਦੇ ਰਿਹਾ ਹੈ। ਦਿਨ ਦੇ ਵੇਲੇ ਗਰਮੀ ਹੈ, ਰਾਤ ਨੂੰ ਠੰਡ ਹੋ ਚੁੱਕੀ ਹੈ। ਕਿਆ ਇਹ ਮੌਸਮ ਅਨੁਕੂਲ ਹੈ ਜਾਂ ਨਹੀਂ, ਇਹ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਖਾਸ ਤੌਰ ਤੇ ਆਉਂਦੇ 5 ਦਿਨਾਂ ਦੀ ਗੱਲ ਕਰਾਂਗੇ ਆਪਾਂ, ਕਿਉਂਕਿ ਦੋ ਪ੍ਰੈਸ਼ਰ ਏਰੀਏ ਬਣ ਰਹੇ ਨੇ, ਇੱਕ ਲੋ ਡਿਪਰੈਸ਼ਨ ਏਰੀਆ ਬੰਗਾਲ ਦੀ ਖਾੜੀ ਅਤੇ ਅਰਬ ਸਾਗਰ ਵਿੱਚ, ਇੱਕ ਬੰਗਾਲ ਦੀ ਖਾੜੀ ਵਾਲਾ ਤੇ ਅਰਬ ਸਾਗਰ ਵਾਲਾ, ਦੋਨੋਂ ਸਿਸਟਮਾਂ ਦੀ ਜਾਣਕਾਰੀ ਸਾਂਝੀ ਕਰਾਂਗੇ। ਤੇ ਬੱਦਲਵਾਈ ਜਿਹੜੀ ਆ ਤੁਸੀਂ ਦੇਖੋਗੇ ਇਸ ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਹੀ ਹੈ ਕਿ ਗੁਜਰਾਤ ਦੇ ਹੱਦ ਤੱਕ ਪਹੁੰਚ ਚੁੱਕੀ ਹੈ, ਮਹਾਰਾਸ਼ਟਰ ਨੂੰ ਪਾਰ ਕਰ ਚੁੱਕੀ ਹੈ, ਮੱਧ ਪ੍ਰਦੇਸ਼ ਅਤੇ ਨਾਲ ਦੀ ਨਾਲ ਛੱਤੀਸਗੜ੍ਹ ਤੱਕ ਇਸ ਦਾ ਜਿਹੜਾ ਅਸਰ ਦੇਖਣਾ ਸ਼ੁਰੂ ਹੋ ਚੁੱਕਿਆ ਹੈ। ਇਹ ਕਿਆ ਇਲਾਕਾ ਕਵਰ ਕਰੇਗਾ, ਮਤਲਬ ਕਿਹੜੇ ਕਿਹੜੇ ਇਲਾਕੇ ਨੂੰ ਕਵਰ ਕਰੂੰਗਾ ਇਹ, ਕਿਹੜੇ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ, ਕਿਆ ਦਿੱਲੀ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੂਗਾ, ਤਾਂ ਜੋ ਪੰਜਾਬ ਦੇ ਉੱਪਰ ਜੋ ਐਲੀਗੇਸ਼ਨ ਲੱਗ ਰਹੇ ਨੇ ਧੂਏ ਦੇ, ਕਿਆ ਉਹ ਦੂਰ ਹੋ ਸਕਦੇ ਨੇ ਇਸ ਮੀਂਹ ਦੇ ਨਾਲ? ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ, ਕਿਉਂਕਿ ਮੀਂਹ ਦੀ ਉਮੀਦ ਲਗਾਤਾਰ ਜਾਗ ਰਹੀ ਹੈ। ਪੰਜਾਬ ਹਰਿਆਣੇ ਦੇ ਵਿੱਚ ਉਮੀਦ ਘੱਟ ਹੈ, ਪਰ ਬਾਕੀ ਇਲਾਕੇ ਵਿੱਚ ਉਮੀਦ ਹੈਗੀ ਹੈ ਤੇ ਉਸ ਦਾ ਪੰਜਾਬ ਦੇ ਉੱਪਰ ਕੀ ਅਸਰ ਪਵੇਗਾ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਅਗਰ ਤੁਸੀਂ ਬੈਲ ਨੋਟੀਫਿਕੇਸ਼ਨ ਔਨ ਕਰ ਦੋਗੇ ਤਾਂ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇਗੀ। ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤਾਂ ਜੋ ਤੁਹਾਡੇ ਰਾਹੀਂ ਬਾਕੀ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਅਗਰ ਮੈਂ ਜ਼ੂਮ ਕਰਕੇ ਦਿਖਾਵਾਂ ਤਾਂ ਲੋ ਪ੍ਰੈਸ਼ਰ ਏਰੀਏ ਦੋ ਬਣੇ ਹੋਏ ਨੇ। ਡੀਪ ਡਿਪਰੈਸ਼ਨ ਦੀ ਗੱਲ ਕਰੀਏ ਅਗਰ ਤਾਂ ਅਰਬ ਸਾਗਰ ਦੇ ਵਿੱਚ ਇਹ ਮੁੰਬਈ ਦੇ ਨੇੜੇ ਤੇੜੇ ਬਣਿਆ ਹੋਇਆ, ਜਿਸ ਦਾ ਇਲਾਕਾ ਇਸ ਤਰੀਕੇ ਨਾਲ ਅੱਗੇ ਜਾਂਦਾ ਹੋਇਆ ਦਿਖਾਈ ਦੇ ਰਿਹਾ। ਇੱਕ ਬੰਗਾਲ ਦੀ ਖਾੜੀ ਵਾਲਾ ਜੋ ਸਿਸਟਮ ਹੈ, ਇਹ ਵੀ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਨਿਕਲਦਾ ਹੋਇਆ ਅੱਗੇ ਨੂੰ ਜਾਂਦਾ ਹੋਇਆ ਦਿਖਾਈ ਦੇਵੇਗਾ। ਇਹ ਦੋਨੋਂ ਸਿਸਟਮ ਆਪਸ ਵਿੱਚ ਨਾ ਮਿਲਣ ਦੀ ਉਮੀਦ ਹੈ, ਕਿਉਂਕਿ ਜਿਹੜਾ ਪਹਿਲਾਂ ਇਹ ਇੱਕ ਨੰਬਰ ਵਾਲਾ ਸਿਸਟਮ ਇਹ ਥੋੜ੍ਹਾ ਜਿਹਾ ਪਹਿਲਾਂ ਚੱਲਦਾ ਹੋਇਆ ਦਿਖਾਈ ਦੇਵੇਗਾ, 2 ਦਿਨ ਅੱਗੇ ਚੱਲ ਰਿਹਾ ਤੇ 2 ਨੰਬਰ ਵਾਲਾ ਸਿਸਟਮ 2 ਦਿਨ ਪਿੱਛੇ ਚੱਲ ਰਿਹਾ, ਜਿਸ ਦੇ ਕਾਰਨ 28 ਤਰੀਕ ਤੱਕ ਜਿਹੜੀ ਬੱਦਲਬਾਈ ਦੀ ਉਮੀਦ ਆ ਉਹ ਇਸ ਇਲਾਕੇ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ। ਚੰਡੀਗੜ੍ਹ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਸੰਗਰੂਰ ਦਾ ਕੁਝ ਕੁ ਇਲਾਕਾ ਬੱਦਲਬਾਈ ਦੇ ਵਿੱਚ 28 ਅਕਤੂਬਰ ਤੱਕ ਘਿਰ ਸਕਦਾ ਹੈ। ਮੀਂਹ ਦੀ ਉਮੀਦ ਗੱਲ ਕਰੀ ਜਾਵੇ ਤਾਂ ਹਰਿਆਣੇ ਦੇ ਕੁਝ ਕੁ ਇਲਾਕੇ ਜਿਹੜੇ ਕਿ ਫਰੀਦਾਬਾਦ ਹੋ ਗਿਆ, ਫਤਿਹਾਬਾਦ ਹੋ ਗਿਆ, ਜਿਹੜੇ ਕਿ ਖਾਸ ਤੌਰ 'ਤੇ ਦਿੱਲੀ ਨੂੰ ਟੱਚ ਕਰਦੇ ਨੇ, ਉਹ NCR ਦੇ ਵਿੱਚ ਮੀਂਹ ਦੀ ਉਮੀਦ ਬਣ ਸਕਦੀ ਹੈ। ਇਸ ਇਲਾਕੇ ਤੱਕ ਯਾਨੀ ਕਿ ਮੀਂਹ ਦੇ ਚਾਂਸ ਬਣ ਸਕਦੇ ਨੇ। ਅਗਰ ਮੈਂ ਤੁਹਾਨੂੰ ਸਪਸ਼ਟ ਤੌਰ 'ਤੇ ਦੱਸਾਂ ਤਾਂ ਇਹ ਇਲਾਕਾ ਹੈ ਉਹ ਮੇਨ ਤੌਰ 'ਤੇ ਜਿਨ੍ਹਾਂ ਵਿੱਚ ਮੀਂਹ ਦੀ ਉਮੀਦ ਬਣ ਸਕਦੀ ਹੈ।
ਰਾਜਸਥਾਨ ਦਾ ਉੱਤਰ ਪੱਛਮੀ ਇਲਾਕਾ, ਪੰਜਾਬ ਹੋ ਗਿਆ, ਹਿਮਾਚਲ ਹੋ ਗਿਆ ਅਤੇ ਹਰਿਆਣੇ ਦਾ ਜੋ ਪੰਜਾਬ ਵਾਲਾ ਹਿੱਸਾ ਹੈ, ਇਹਦੇ ਵਿੱਚ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਜਿਸ ਦੇ ਸਿੱਟੇ ਵਜੋਂ ਕਿਸਾਨ ਜਿਹੜੇ ਨੇ ਉਹ ਦੋ ਚਿੱਤੀ ਵਿੱਚ ਪਏ ਹੋਏ ਨੇ ਕਣਕ ਬਿਜਾਈ ਦੇ ਲਈ, ਕਿਉਂਕਿ ਦਿਨ ਦਾ ਤਾਪਮਾਨ ਜਿਹੜਾ ਬਹੁਤ ਜ਼ਿਆਦਾ ਗਰਮ ਹੈ, ਰਾਤ ਦਾ ਤਾਪਮਾਨ ਬੇਸ਼ੱਕ ਠੰਡਾ ਹੋ ਚੁੱਕਿਆ ਹੈ, ਪਰ ਅਜਿਹੇ ਦੇ ਵਿੱਚ ਜਦੋਂ ਕਣਕ ਦੀ ਅਗੇਤੀ ਬਿਜਾਈ ਕੀਤੀ ਜਾਂਦੀ ਹੈ, ਕਿਉਂਕਿ ਹੁਣ ਝੋਨੇ ਦੇ ਸੀਜ਼ਨ ਤੋਂ ਬਾਅਦ ਜਦੋਂ ਬਿਜਾਈ ਕੀਤੀ ਜਾਂਦੀ ਹੈ ਸੁਪਰ ਸੀਡਰ ਰਾਹੀਂ ਮੰਨ ਲਓ ਜਾਂ ਕਿਸੇ ਹੋਰ ਤਰੀਕੇ ਨਾਲ, ਫਿਰ ਕੀ ਹੁੰਦਾ ਹੈ, ਜਦੋਂ ਕਣਕ ਜੰਮਣ ਲੱਗਦੀ ਹੈ ਉਸ ਟਾਈਮ ਕਣਕ ਨੂੰ ਸੁੰਡੀ ਪੈ ਜਾਂਦੀ ਹੈ। ਫਿਰ ਆਪਾਂ ਦੋਸ਼ ਦਿੰਦੇ ਆ ਜੀ ਕੰਪਨੀਆਂ ਨੂੰ ਜਾਂ ਫਿਰ ਸੁਪਰ ਸੀਡਰ ਜਿਹੜੇ ਮਸ਼ੀਨਾਂ ਉਹਨਾਂ ਨੂੰ, ਪਰ ਅਸਲ ਦੇ ਵਿੱਚ ਜਿਹੜਾ ਅਸਲ ਦੋਸ਼ ਹੁੰਦਾ ਹੈ ਉਹ ਹੁੰਦਾ ਹੈ ਗਰਮੀ ਦਾ ਅਤੇ ਠੰਡ ਦਾ ਪ੍ਰਕੋਪ ਜਿਹੜਾ ਖੇਤ ਦੇ ਉੱਪਰ ਜਾਰੀ ਰਹਿੰਦਾ। ਕਿਉਂਕਿ ਸਾਨੂੰ ਅਕਸਰ ਪਤਾ ਜਿਹੜੀ ਪਰਾਲੀ ਹੁੰਦੀ ਹੈ ਉਹ ਗਰਮ ਮੌਸਮ ਦੇ ਵਿੱਚ ਗਰਮ ਰਹਿੰਦੀ ਹੈ ਅਤੇ ਜਦੋਂ ਉਹ ਗਰਮ ਰਹਿੰਦੀ ਹੈ ਤਾਂ ਉਹ ਇੰਨਾ ਕੁ ਵਧੀਆ ਟੈਂਪਰੇਚਰ ਸੁੰਡੀਆਂ ਦੇ ਲਈ ਜੰਮਣ ਦੇ ਲਈ, ਉਹਨਾਂ ਨੂੰ ਪਨਪਣ ਦੇ ਲਈ ਤਿਆਰ ਕਰ ਦਿੰਦੀ ਹੈ। ਕਿਉਂਕਿ ਉੱਥੇ ਪਤਾ ਤੁਹਾਨੂੰ, ਕਿਉਂਕਿ ਪਾਕਿਸਤਾਨ ਵੱਲੋਂ ਇੱਕ ਸੁੰਡੀ ਆਉਂਦੀ ਹੈ ਜਾਂ ਫਿਰ ਮੱਖੀ ਆਉਂਦੀ ਹੈ ਜੋ ਆਪਣੇ ਆਂਡੇ ਦਿੰਦੀ ਹੈ ਅਤੇ ਉਸ ਆਂਡਿਆਂ ਨੂੰ ਅਜਿਹਾ ਮੌਸਮ ਚਾਹੀਦਾ ਹੁੰਦਾ ਗਰਮੈਸ਼ ਵਾਲਾ ਤਾਂ ਕਿ ਉੱਥੋਂ ਸੁੰਡੀ ਬਣ ਸਕੇ, ਤਾਂ ਉਹ ਮੌਸਮ ਅਨੁਕੂਲ ਹੋ ਜਾਂਦਾ। ਅਜਿਹੇ ਦੇ ਵਿੱਚ ਜਿਹੜੇ ਖੇਤ ਦੇ ਵਿੱਚ ਤਾਂ ਰੌਣੀ ਕੀਤੀ ਗਈ ਹੈ, ਯਾਨੀ ਕਿ ਪਾਣੀ ਛੱਡ ਕੇ ਫਿਰ ਕਣਕ ਦੀ ਬਿਜਾਈ ਕੀਤੀ ਗਈ ਹੈ, ਉਹ ਥੋੜ੍ਹਾ ਜਿਹਾ ਖੇਤ ਠੰਡਾ ਹੋ ਜਾਂਦਾ ਕਿਉਂਕਿ ਉਸਦੀ ਤਸੀਰ ਠੰਡੀ ਹੋ ਜਾਂਦੀ ਹੈ, ਉਸ ਖੇਤ ਦੇ ਵਿੱਚ ਘੱਟ ਦੇਖਿਆ ਗਿਆ। ਪਰ ਜਿਹੜੇ ਡਾਇਰੈਕਟ ਬਿਜਾਈ ਕਰ ਦਿੱਤੀ ਜਾਂਦੀ ਹੈ ਵੀ ਖੇਤ ਗਿੱਲੇ ਨੂੰ ਦੇਖ ਕੇ ਉੱਪਰੋਂ ਸੁਪਰ ਸੀਡਰ ਨਾਲ ਬਿਜਾਈ ਕਰ ਦਿੱਤੀ ਜਾਂਦੀ ਹੈ, ਤਾਂ ਉਹਦੇ ਵਿੱਚ ਜ਼ਿਆਦਾ ਸੀਨ ਦੇਖਿਆ ਜਾਂਦਾ ਹੈ, ਕਿਉਂਕਿ ਸੁਪਰ ਸੀਡਰ ਦੇ ਨਾਲ ਥੋੜ੍ਹੀ ਥੋੜ੍ਹੀ ਲਾਈਨਾਂ ਰਹਿ ਜਾਂਦੀਆਂ ਨੇ ਅਤੇ ਉਸ ਲਾਈਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਬੀਜ ਹੈ ਉਹ ਉਹਨੂੰ ਟਾਰਗੇਟ ਕਰਦੀ ਹੈ ਸੁੰਡੀ, ਅਤੇ ਉਹਦੇ ਵਿੱਚ ਜਿਹੜਾ ਏ ਉਹ ਸੁਣਨ ਵਿੱਚ ਆਇਆ ਹੈ ਕਿ ਸੁੰਡੀ ਦਾ ਜਿਹੜਾ ਜ਼ਿਆਦਾ ਪ੍ਰਕੋਪ ਦੇਖਣ ਨੂੰ ਮਿਲਿਆ। ਜਿਹੜੀ ਆਪਾਂ ਛਿੱਟੇ ਵਾਲੀ ਕਣਕ ਆਮ ਤਵੀਆਂ ਨਾਲ ਵਾਹ ਕੇ ਜਾਂ ਫਾਲਿਆਂ ਨਾਲ ਵਾਹ ਕੇ ਬੀਜਦੇ ਹਾਂ, ਉਹਨਾਂ ਵਿੱਚ ਬਹੁਤ ਘੱਟ ਜਿਹੜੇ ਕੇਸ ਦੇਖੇ ਗਏ ਨੇ, ਕਿਉਂਕਿ ਉਹਨਾਂ ਵਿੱਚ ਜਿਹੜੀ ਜਗ੍ਹਾ ਘੱਟ ਖਾਲੀ ਰਹਿੰਦੀ ਹੈ। ਇਸ ਕਰਕੇ ਤੁਸੀਂ ਜੋ ਵੀ ਡਿਸੀਜਨ ਲੈਣਾ ਸਹੀ ਤਰੀਕੇ ਨਾਲ ਲਓ, ਪਰ ਫਿਲਹਾਲ ਅਗੇਤੀ ਕਣਕ ਲਈ ਸਮਾਂ ਅਨੁਕੂਲ ਬਣਦਾ ਹੋਇਆ ਘੱਟ ਹੀ ਦਿਖਾਈ ਦੇ ਰਿਹਾ। ਜਿਹੜੇ ਇਲਾਕੇ ਵਿੱਚ ਠੰਡ ਹੋ ਚੁੱਕੀ ਹੈ, ਮਤਲਬ ਅਗਰ ਮੈਂ ਗੱਲ ਕਰਾਂ ਜ਼ੂਮ ਕਰਕੇ ਤਾਂ ਇਹ ਇਲਾਕੇ ਨੇ ਜਿਵੇਂ ਕਿ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਇਹਨਾਂ ਇਲਾਕਿਆਂ ਵਿੱਚ ਤੁਹਾਨੂੰ ਰਾਤ ਨੂੰ ਦੱਸਿਆ ਸੀ
नमस्कार किसान भैया, आप सभी
ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਹੈ ਠੰਡ ਦਾ ਮਾਹੌਲ ਬਣ ਚੁੱਕਿਆ ਜੀ, ਕਿਉਂਕਿ ਇਹਨਾਂ ਇਲਾਕੇ ਵਿੱਚ ਹਿਮਾਚਲ ਵੱਲੋਂ ਲਗਾਤਾਰ ਹਵਾਵਾਂ ਆ ਰਹੀਆਂ ਨੇ। ਪਰ ਇਹ ਇਲਾਕੇ ਦੀ ਗੱਲ ਕਰੀਏ, ਤਰਨ ਤਾਰਨ ਤੋਂ ਹੇਠਾਂ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਬਰਨਾਲਾ, ਮੋਗਾ, ਅਗਰ ਇਹ ਇਲਾਕੇ ਦੀ ਗੱਲ ਕਰੀਏ ਇਹਨਾਂ ਵਿੱਚ ਗਰਮੈਸ਼ ਹਲੇ ਵੀ ਜਾਰੀ ਹੈ, ਕਣਕ ਦਾ ਨੁਕਸਾਨ ਹੋ ਸਕਦਾ। ਫਿਲਹਾਲ ਆਪਣਾ ਧਿਆਨ ਦਿਓ ਆਪਣੇ ਮੌਸਮ ਦੇ ਵੱਲ, ਸਾਡੀ ਜਾਣਕਾਰੀ ਨੂੰ ਮੁੱਖ ਰੱਖਿਓ, ਤਾਂ ਜੋ ਬਾਕੀ ਤੁਸੀਂ ਕਿਸੇ ਵੀ ਹੋਰ ਚੈਨਲ ਨੂੰ ਫੋਲੋ ਕਰਦੇ ਹੋ ਤਾਂ ਉਹਨਾਂ ਦੀ ਸਲਾਹ ਜ਼ਰੂਰ ਲਓ ਕਿ ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ। ਆਪਣੇ ਲੋਕਲ ਜਿਹੜੇ ਕਿਸਾਨ ਨੇ ਉਹਨਾਂ ਨਾਲ ਸਲਾਹ ਕਰੋ, ਜਿਹੜੇ ਬੀਜ ਵੰਡਦੇ ਨੇ ਉਹਨਾਂ ਨਾਲ ਸਲਾਹ ਕਰੋ। ਹੋ ਸਕੇ ਤਾਂ ਕ੍ਰਿਸ਼ੀ ਵਿਗਿਆਨ ਕੇਂਦਰ ਹਰੇਕ ਜ਼ਿਲ੍ਹੇ ਵਿੱਚ ਹੁੰਦੇ ਨੇ, ਖੇਤੀਬਾੜੀ ਵਿਭਾਗ ਹੁੰਦਾ, ਉਹਨਾਂ ਨਾਲ ਜਾ ਕੇ ਸਲਾਹ ਕਰੋ। ਬਾਕੀ ਜੋ ਵੀ ਅਪਡੇਟ ਹੋਵੇਗੀ ਸਾਡੇ ਚੈਨਲ 'ਤੇ ਆਵੇਗੀ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ। ਧੰਨਵਾਦ ਜੀ।